ਬੱਲੇ ਹੈਰੀ।
ਸਤਿ ਸ੍ਰੀ ਅਕਾਲ ਜੀ ਸਾਰੇ ਜਣਿਆਂ ਨੂੰ ਸਾਡੇ ਸੰਘਾ ਫੈਮਿਲੀ ਵੱਲੋਂ। ਤੇ ਅੱਜ ਦਾ ਬਲੌਗ ਬਹੁਤ ਹੀ ਹੋਣ ਜਾ ਰਿਹਾ ਵਧੀਆ। ਤੇ ਅੱਜ ਦਾ ਬਲੌਗ ਦਾ ਮੇਨ ਹੈਗਾ ਸਿਸਟਮ, ਮਤਲਬ ਜਿੱਥੇ ਬਲੌਗ ਬਣਾਉਣ ਲੱਗੇ ਸੀ ਉਹ ਹੈਗਾ ਵੀ ਸਮਰ ਦਾ ਸਟਾਕ ਆ ਚੁੱਕਾ ਆ ਤੇ ਟੌਪ ਦੀਆਂ ਟੀ-ਸ਼ਰਟਾਂ ਵੀ, ਮਤਲਬ ਐਨ ਸਿਰੇ ਤੇ ਜੋ ਬ੍ਰਾਂਡ ਟੌਪ ਦੇ ਤੁਹਾਨੂੰ ਜਾ ਕੇ ਮੈਂ ਦਿਖਾਉਣਾ। ਹਜੇ ਟਿਕਾਉਣਾ ਟਕੂਣਾ ਹੈ ਸਮਾਨ। ਤੇ ਪਿਛਲੇ ਬਲੌਗ 'ਚ ਤੁਸੀਂ ਦੇਖਿਆ ਹੋਣਾ ਆਪਣੇ ਮੋਟਰਸਾਈਕਲ ਦੀ ਸ਼ੋਅ ਵੀ ਟੁੱਟੀ ਆ, ਤੁਹਾਨੂੰ ਦਿਖਾਉਣਾ।
ਡਿੱਗ ਪਿਆ ਸੀ ਮੈਂ ਸੱਟ ਲੱਗ ਗਈ ਸੀ।
ਉਹ ਡਿੱਗ ਪਿਆ, ਆਹੋ ਡਿੱਗ ਪਿਆ ਸੀ ਪਿਛਲੇ ਬਲੌਗ 'ਚ ਤੁਸੀਂ ਦੇਖਿਓ। ਯਾਰ ਉਦੋਂ ਦਾ ਉੱਦਾਂ ਹੀ ਖੜਾ। ਆਹ ਦੇ ਸ਼ੋਅ ਵੀ ਟੁੱਟੀ, ਕਲੱਚ ਵੀ ਟੁੱਟ ਗਿਆ। ਤੇ ਆਪਾਂ ਜੇ ਵੀ ਪਵਾ ਕੇ ਲਿਆਉਣਾ ਆ ਕਲੱਚ ਕੁਲਚ ਹਨਾ। ਮੰਮੀ ਪੈਸੇ ਦੇ ਦਿਓ ਮੈਨੂੰ ਫੇਰ।
ਆਹੋ, ਪੈਸੇ ਦੇ ਦੋ, ਪੈਸੇ ਹੀ ਮੰਗੀ ਜਾਇਆ ਕਰ ਤੂੰ ਜਦੋਂ ਕਦੋਂ।
ਤੇ ਮੈਂ ਕਿਹੜਾ ਜਾਣ ਕੇ ਡਿੱਗਾ?
ਪੈਸੇ ਹੀ ਪੈਸੇ ਪੈਸੇ। ਅੱਛਾ ਚੱਲ ਕੋਈ ਨਹੀਂ, ਮੇਰੇ ਪੁੱਤ ਦਾ ਬਚਾਅ ਹੋ ਗਿਆ।
ਲੈ ਹਾਂ,
ਮੋਟਰਸਾਈਕਲ ਤੇ ਸੱਟ ਲੱਗੀ, ਮੋਟਰਸਾਈਕਲ ਤੇ ਸੱਟ ਲੱਗੀ, ਇਹਦੇ ਥੋੜੀ ਲੱਗੀ ਆ।
ਹੌਲੀ ਹੀ ਮੈਂ ਐਨ ਏਦਾਂ ਨਾ ਕਹੀ, ਉਹ ਤੇਜ਼ ਸੀਗਾ, ਐਨ ਹੌਲੀ ਹੀ ਦਾ ਮੋੜਨ ਲੱਗਾ, ਮੋਹਰਲੀ ਬ੍ਰੇਕ ਲਾਤੀ, ਉਹ ਜਾਮ ਹੋ ਗਈ, ਏਦਾਂ ਟਾਇਰ ਗਾਂਹ ਨੂੰ ਚਲ ਗਿਆ ਸਿੱਧਾ।
ਹਮ, ਚੱਲ ਕੋਈ ਨਹੀਂ, ਉਹ ਵੀ ਪਾਉਣਾ ਪੈਣਾ, ਸਕੂਲ ਵੀ ਜਾਣਾ ਆ, ਸਕੂਲ ਵੀ ਜਾਣਾ, ਟਿਊਸ਼ਨ ਤੇ ਵੀ ਜਾਣਾ।
ਤੇ ਚਲੋ ਹੁਣ ਆਪਾਂ ਪਹਿਲਾਂ ਜਾਂਦੇ ਆ ਸ਼ੋ ਸ਼ੂ ਪਾਉਣ ਤੇ ਬਾਅਦ ਚ ਜਾਂਦੇ ਆ ਦੁਕਾਨੇ।
ਪਹਿਲਾਂ ਮੈਨੂੰ ਮੇਰੀ ਦੁਕਾਨੇ ਛੱਡਿਆ।
ਆਹੋ ਪਹਿਲਾਂ ਤੁਹਾਨੂੰ ਛੱਡ ਕੇ ਆਉਣਾ, ਫਿਰ ਮੰਮੀ ਕੋਲ ਪੈਸੇ ਲੈਣੇ ਦੁਕਾਨੋਂ।
ਹਾਂ ਆਹੋ, ਪਹਿਲਾਂ ਮੇਰੇ ਤੋਂ ਪੈਸੇ ਲੈਣੇ ਆ।
ਚਲੋ ਬਲੌਗ ਦੇ ਨਾਲ ਜੁੜੇ ਰਹੀਓ ਤੇ ਬਹੁਤ ਵਧੀਆ ਆਪਣਾ ਸਮਰ ਦਾ ਸਟਾਕ ਆਇਆ ਆ।
ਅੱਜ ਪਾਰਸਲ ਵੀ ਕਰਨੇ ਆ ਬਾਹਰ ਜਿਹੜੇ ਰਹਿੰਦੇ ਸਾਰੇ।
ਆਹੋ ਅੱਜ ਪਾਰਸਲ ਵੀ, ਅੱਜ ਬਹੁਤ ਕੰਮ ਆ। ਤੇ ਬਲੌਗ ਦੇ ਨਾਲ ਜੁੜੇ ਰਹੀਓ, ਬਲੌਗ ਬਹੁਤ ਵਧੀਆ ਹੋਣ ਜਾ ਰਿਹਾ। ਤੇ ਲਾਈਕ ਸਬਸਕ੍ਰਾਈਬ ਕਮੈਂਟ ਜ਼ਰੂਰ ਕਰਿਆ ਕਰੋ ਵੀ ਸਾਡੇ ਬਲੌਗ 'ਚ ਕਿਹੜੀ ਕਮੀ ਆ, ਤੇ ਉੱਦਾਂ ਦਾ ਵੀ ਅਸੀਂ ਬਲੌਗ ਲੈ ਕੇ ਆਇਆ ਕਰਾਂਗੇ ਜਿੱਦਾਂ ਦਾ ਤੁਸੀਂ ਸਾਨੂੰ ਕੰਟੈਂਟ ਦਵੋਗੇ। ਉਹ ਵੀ ਹੁਣ ਆਪਾਂ ਆ ਗਏ ਦੁਕਾਨੇ ਤੇ ਟੀ-ਸ਼ਰਟਾਂ ਹਜੇ ਖੁੱਲਣੀਆਂ, ਡਬਲ ਐਕਸਲ ਦੀਆਂ ਆਹ ਲਿਆਂਦੀਆਂ ਹੈਗੀਆਂ, ਓਨਲੀ ਡਬਲ ਐਕਸਲ। ਤੇ ਟਿਕਾ ਕੇ ਬਣਾਉਣੇ ਆ ਬਲੌਕ। ਹੁਣ ਟੀ-ਸ਼ਰਟਾਂ ਹੀ ਅੱਧੀਆਂ ਕੁ ਟਿਕਾ ਟਿਕਾਤੀਆਂ ਆ ਤੇ ਪਾਪਾ ਹੋਰ ਲਿਆਈ ਜਾਂਦਾ ਟੀ-ਸ਼ਰਟਾਂ, ਇੰਨੀਆਂ ਟੀ-ਸ਼ਰਟਾਂ
ਅੱਧੀਆਂ ਅੱਜ ਟੀ-ਸ਼ਰਟਾਂ ਦੇ ਆਦੇ ਛੋਟੇ ਲੋਗੋ ਵਾਲੀਆਂ ਬਹੁਤ ਮੰਗਦੇ ਆ ਜਿੱਦਾਂ ਨਾ।
ਛੋਟੇ ਲੋਗੋ ਵਾਲੀਆਂ ਆ। ਕਲਰ ਚਾਰਟ ਦੇਖੋ ਐਨ ਸਾਰੇ green, blue, red, white, pink ਆ, ਜੋ ਸਾਰੇ ਰੰਗ ਸਾਰੇ ਆਪਣੇ ਕੋਲ ਹੈਗਾ, ਯੈਲੋ।
ਹਾਂ,
ਦੋ ਮਿੰਟ ਰੁਕ ਜਾਓ ਬਸ, ਸਾਨੂੰ ਟਿਕਾ ਲੈਣ ਦਿਓ, ਸਾਰਾ ਕੁਝ ਦਿਖਾਉਣੇ ਆ ਹਨਾ।
ਇਹ ਦਿਖਾ ਲੈ। ਹੋਰ ਹੋਰ
ਤੇ ਪਜਾਮੇ ਆਪਣੇ ਕੋਲ ਕ੍ਰਸ਼ ਦੇ ਆ, ਟੌਪ ਦੇ ਕ੍ਰਸ਼ ਕੱਪੜਾ ਲੱਗ ਗਿਆ, ਤੁਹਾਨੂੰ ਦਿਖਾ ਦਿੰਨਾ ਕ੍ਰਸ਼ ਦੇ। ਤੇ ਐਤਕੀ ਪੂਰਾ ਸਿਰਾ ਹੀ ਮਾਲ ਲਿਆਂਦਾ। ਤੇ ਡਬਲ ਐਕਸਲ ਸ਼ਰਟਾਂ ਦੇ ਵਿੱਚ ਵੀ ਆ ਡਬਲ ਐਕਸਲ ਸ਼ਰਟਾਂ ਹੀ ਆ ਸਿਰਫ ਇੱਕ ਲਿਆਂਦੀਆਂ ਆ, ਸਾਰੇ ਡਬਲ ਐਕਸਲ ਸ਼ਰਟਾਂ ਦੇ ਵਿੱਚ ਪ੍ਰਿੰਟ ਆ। ਕਈ ਸਾਡੇ ਕੋਲ ਆਉਂਦੇ ਹੁੰਦੇ ਪੱਗ ਲੈ ਕੇ, ਆਂਟੀਆਂ ਪੱਗ ਨਾਲ ਮੈਚ ਕਰਦਾ। ਹੁਣ ਇੰਨੀਆਂ ਲਕੀਰਾਂ ਆ ਨਾ, ਜਿਹੜੀ ਮਰਜ਼ੀ ਪੱਗ ਮੈਚ ਕਰਦੀ ਆ ਹੁਣ।
ਹੂੰ,
ਤੇ ਹੁਣ ਆਪਾਂ ਟਿਕਾ ਲਈਏ ਪਹਿਲਾਂ, ਖੋਲ ਖੋਲ ਪਾਪਾ ਫਿਰ ਦੇਈ ਚਲੋ ਮੈਨੂੰ ਹਨਾ।
ਹੋਰ ਹੋਰ
ਜੀ ਹੁਣ ਸਾਰਾ ਸਮਾਨ ਅਸੀਂ ਟਿਕਾ ਲਿਆ, ਓਕੇ ਕਰਤਾ, ਤੇ ਪਾਪਾ ਨੂੰ ਸਾਹ ਚੜ ਗਿਆ। ਪਾਪਾ ਕਹਿੰਦਾ ਦਸ ਕੁ ਮਿੰਟ ਸਾਹ ਲੈ ਕੇ ਕਰਦੇ ਆ।
ਹਾਂ, ਕੱਢ
ਕਿਉਂ?
ਕੱਲੀ ਕੱਲੀ ਕੱਢੀ, ਟਾਈਮ ਲੱਗ ਹੀ ਜਾਂਦਾ, ਤੈਨੂੰ ਪਤਾ ਹੀ ਆ। ਹੁਣ ਆਪਣੇ ਕੋਲ ਕਲਰ ਚਾਰਟ ਦੇਖ ਲਓ ਕਿੰਨਾ ਵਧੀਆ ਹੋ ਗਿਆ
ਚਲੋ ਹੁਣ ਮੈਂ ਦਿਖਾਉਣਾ, ਇੱਧਰ ਆਈਓ ਤੁਸੀਂ, ਮੈਂ ਦਿਖਾਉਣਾ ਮੈਂ ਦਿਖਾਉਣਾ
ਹੈ। ਹੁਣ ਦਿਖਾ ਦੇ ਯਾਰ।
ਕਿੱਦਾਂ ਫੜ ਕੇ ਰੱਖਿਓ।
ਪਹਿਲਾਂ ਸ਼ਰਟ ਵਾਲਾ ਵੀ ਜਿਹਦਾ ਛੋਟੇ ਹੂੰ
ਪਹਿਲਾਂ ਡਬਲ ਐਕਸਲ ਦੀਆਂ ਦਿਖਾ ਦਵਾਂ ਨਾ, ਪਹਿਲਾਂ ਆਪਾਂ ਸ਼ਰਟਾਂ ਦਿਖਾਉਂਦੇ ਆ।
ਨਹੀਂ, ਮੈਂ ਤਾਂ ਖੋਲੀ ਭਾਵਾਂ ਨਾ ਉਹਦਾ, ਜਿੱਦਾਂ ਛੋਟੇ ਲੋਗੋ ਵਾਲੀਆਂ ਜਿੱਦਾਂ ਸ਼ਾ
ਬ੍ਰਾਂਡ ਦੇਖ ਲਓ, ਲੋਗੋ ਹੀ ਪਾਪਾ ਨੇ ਗਵਾਤਾ। ਆਹ ਲੋਗੋ ਆਊਗਾ ਵਧੀਆ ਜੀ ਵਾਲੀ ਕੱਢਦਾ। ਆਹ ਕਲਰ ਆਹ M two double X size, ਆਹ ਲੋਗੋ ਆਊਗਾ ਕਲਰਫੁੱਲ।
ਇਹਦੇ ਵਿੱਚ ਦੋ ਚਾਰ ਕਲਰ ਮਿਲ ਜਾਣਗੇ। ਮਤਲਬ ਸ਼ਰਟਾਂ ਦੇ ਵਿੱਚ ਆਹ ਦੇਖ ਲਓ ਤੁਸੀਂ, ਆਹ ਸਾਰੇ ਕਲਰ ਹੀ ਆ।
ਇੱਕ ਆਹ ਕਲਰ ਮਿਲ ਜੂਗਾ, ਆਹ ਕਲਰ ਮਿਲ ਜੂਗਾ। ਤੇ ਸ਼ਰਟ ਦੇ ਵਿੱਚ ਹੋਰ ਆਪਣੇ ਕੋਲ ਬਰਬਰੀ ਬਲੈਕ ਮਿਲ ਜੂਗਾ ਜਿਹੜਾ ਬਹੁਤ ਚੱਲਦਾ। ਆਹ ਬਰਬਰੀ ਦਾ ਕਲਰ ਮਿਲ ਜੂਗਾ, ਪੀਚ ਕਲਰ ਬਰਬਰੀ ਦਾ ਸੇਮ ਦੇ ਵਿੱਚ, ਕਾਲਰ ਬਰਬਰੀ ਤੇ ਹੈਂਡਰੇਸ ਬਰਬਰੀ।
ਬਾਕੀ ਆਹ ਸ਼ਰਟਾਂ ਦੇ ਕਲਰ ਹੀ ਆ, ਤੁਸੀਂ ਆਪ ਦੇਖ ਲਓ ਸਾਰੇ।
ਬਾਕੀ ਸ਼ਰਟਾਂ ਦੇ ਕਲਰ ਤੁਸੀਂ ਦੇਖ ਲਓ।
ਜਦੋਂ ਕੋਈ ਵੀ ਤੁਸੀਂ ਆਰਡਰ ਕਰਨਾ, ਆਪਣਾ ਸਾਈਜ਼ ਦੱਸਣਾ, ਫਿਰ ਆਪਾਂ ਉਸ ਹਿਸਾਬ ਦੇ ਨਾਲ।
ਤੇ ਹੁਣ ਆਪਾਂ ਉਹਨੇ ਪਜਾਮਿਆਂ ਦੇ ਪਜਾਮੇ ਆਪਣੇ ਕੋਲ ਕ੍ਰਸ਼ ਆਹ ਚੀਜ਼ ਮਿਲੂਗੀ, ਰੇਟ ਵੀ ਬਿਲਕੁਲ ਜਾਇਜ਼।
ਪਜਾਮੇ ਦੇਖ ਲਓ, ਕਰਾਚੀ ਰੱਖੇ ਆ।
M two double X size ਆ। ਇਹ ਕਰ ਲੱਗ ਕੱਪੜਾ ਦਿਖਾ ਦੂੰ, ਐਨ ਸਟਿਚੇਬਲ ਕੱਪੜਾ ਹੈ ਟੌਪ ਦੀ। ਕਿੰਨੇ ਪਜਾਮੇ ਪਏ ਆ ਹੁਣ? ਹੁਣ
ਇੱਕ ਦੋ ਕੱਢ ਕੇ ਦੱਸ ਦੇ, ਬਲੈਕ ਵੀ ਦਿਖਾ ਦੇ।
ਸਟ੍ਰੇਟ ਫਿਟਿੰਗ ਚ ਜਿਹੜੇ ਮੰਗਦੇ ਹੁੰਦੇ, ਸਟ੍ਰੇਟ ਫਿਟਿੰਗ, ਪੂਰੀ ਸਟ੍ਰੇਟ, ਸਿੰਪਲ ਲੋਗੋ, ਪੂਰੀ ਫਸਟ ਕਾਪੀ ਆਊਗੀ। ਆਹ ਦੇਖੋ, ਆਹ colour, side zip, Adidas logo ਪੂਰਾ ਐਨ ਲੱਗਾ ਹੋਊਗਾ, ਓਰੀਜਨਲ ਵਾਲਾ ਸਿਸਟਮ। ਤੇ ਆਹ ਦੇਖੋ, ਜਿੱਪ ਜਿੱਪ ਪੂਰੀ ਲੱਗੀ ਆ। ਤੇ ਹੋਰ ਆਹ
ਆਹ ਬਲੈਕ ਲਾਈਨਿੰਗ ਵਾਲਾ
ਆਹ ਲਾਈਨਿੰਗ ਵਾਲਾ ਦਿਖਾ ਦਿੰਦਾ ਤੁਹਾਨੂੰ। ਆਹ ਦੇਖੋ,
ਪਜਾਮੇ। ਹੁਣ ਸਟਾਰਟ ਹੋ ਗਿਆ ਕੰਮ, ਹੁਣ ਕਰਾਚ ਵਾਲੇ ਤੇ ਕਾਟਨ ਵਾਲੇ ਦੋ ਜਾਂ ਪਜਾਮਿਆਂ ਤੇ ਜ਼ਿਆਦਾ ਜੀ।
ਆਹ ਦੇਖ ਲਓ, ਪੂਰੀ ਕਢਾਈ ਕੀਤੀ ਆ। ਧੋ ਕੇ ਵੀ ਇਦਾਂ ਦਾ ਰਹੂਗਾ, ਗਾਰੰਟੀ ਆ ਸਾਡੀ।
ਹੂੰ
ਧੋ ਕੇ ਵੀ ਇਦਾਂ ਦਾ। ਹਰੇਕ ਦੇ ਥੱਲੇ ਤੁਹਾਨੂੰ ਆਹ ਚੀਜ਼ ਮਿਲੂਗੀ। ਇਹਨੂੰ ਤੁਸੀਂ ਰੈਬ ਵਾਲਾ ਵੀ ਬਣਾ ਸਕਦੇ ਆ।
ਕਿਉਂਕਿ ਦੋ ਚਾਰ ਪਜਾਮੇ ਲੈਣੇ ਹੁੰਦੇ ਗਰਮੀਆਂ ਨੂੰ, ਉਹ ਹਾਲ ਦੇ ਹੀ ਬੰਦਾ ਲਵੇ।
ਵਧੀਆ ਆਪਣੇ ਕੋਲ
ਮੈਂ ਹੀ ਪਿਛਲੀ ਵਾਰੀ ਦੇਖਿਆ ਸੀ, ਬਾਹਲਾ ਸਿਸਟਮ ਹਨਾ, ਹਲਕੇ ਵਾਲਾ ਹੁਲਕੇ ਵਾਲਾ ਨਹੀਂ ਚੱਲਦਾ। ਐਵੇਂ ਦੋ ਚਾਰ ਲਿਆ ਕਰੋ ਖਰੇ ਜੇ ਵਧੀਆ ਜਿਹਾ, ਗੱਲ ਖਤਮ ਕਿ ਨਹੀਂ?
ਵਧੀਆ ਟੌਪ ਦੇ। ਤੇ ਹੁਣ ਟੀ-ਸ਼ਰਟਾਂ ਆਪਣੇ ਕੋਲ medium, large, X L, double X L. ਆਪਾਂ ਡਬਲ ਐਕਸਲ ਵਾਲੀ ਦਿਖਾ ਦਈਏ ਤੁਸੀਂ ਆਪਣੇ ਡਬਲ ਐਕਸਲ ਤੇ ਗਾਹਕ ਜ਼ਿਆਦਾ।
ਹੂੰ
ਹਾਏ, ਮੈਨੂੰ ਫੇਰ ਤੇ ਲਾਉਣੀ ਪੈਣੀ।
ਆਹ ਦੇਖੋ ਪਹਿਲਾਂ, ਆਹ ਡਬਲ ਐਕਸਲ ਸਾਈਜ਼ ਆ, ਲਾ ਕੇ ਦਿਖਾਇਆ ਤੁਹਾਨੂੰ।
ਸਟਿਚੀਬਲ ਕੱਪੜਾ ਹੋਊਗਾ ਇਹ।
ਆਹ ਦੇਖੋ ਡਬਲ ਐਕਸਲ, ਤੇ ਕੱਪੜਾ ਇੰਨਾ ਕੁ ਜਿੱਦਾਂ ਹੈਗਾ ਨਾ ਉਹ, ਤਿੰਨ ਚਾਰ ਕੱਢ ਲੈਣਾ ਮੈਂ। ਇੱਕ ਬਲੂ ਕਲਰ ਮਿਲ ਜੂਗਾ ਅਰਮਾਨੀ ਚ, ਆ ਬਰਬਰੀ ਚ। ਕੱਪ ਟੀ-ਸ਼ਰਟ ਦੀ ਗਾਰੰਟੀ ਹੈ, ਨਾ ਰੰਗ ਲੱਥੂਗਾ, ਕੁਛ ਨਹੀਂ ਆਊਗਾ।
ਜੇ ਕੋਈ ਵੀ ਪੀਸ ਨੂੰ ਕੁਛ ਵੀ ਹੁੰਦਾ ਆ ਜੇ ਦੇਖੋ ਜਿੱਦਾਂ ਛੋਟਾ ਜਿਹਾ ਲੁੱਕ ਆ,
ਆਹ ਕੱਪੜਾ ਪ੍ਰੀਮੀਅਮ ਕੁਆਲਿਟੀ ਦੇ ਵਿੱਚ ਆ, ਭਾਰਾ ਹੈਵੀ ਐ, ਛੋਟਾ ਲੋਕਾ
ਲੋਗੋ
ਲੋਗੋ ਲੋਗੋ। ਤੇ ਆਹ ਬ੍ਰਾਂਡ ਤੁਸੀਂ ਦੇਖ ਲਓ, ਰੈਗੂਲਰ ਫਿੱਟ ਆ। ਤੇ A X ਦੇ ਵਿੱਚ ਆਪਣੇ ਕੋਲ ਆਹ ਕਲਰ ਦੇਖ ਲਓ ਕਿੰਨਾ ਵਧੀਆ। ਸਾਰੀਆਂ ਹੈਵੀ ਦੇ ਵਿੱਚ ਬੋਰ ਨਾ ਆਉਣ ਦੀ ਗਾਰੰਟੀ। ਤੇ ਆਹ ਜਿਹੜੇ ਬਿਲਕੁਲ ਛੋਟੇ ਲੋਗੋ ਦੇ ਹੈਗੇ ਆ ਸ਼ਕੀਨ ਵੀ ਸਾਨੂੰ ਟੋਮੀ ਦਾ ਬ੍ਰਾਂਡ ਚਾਹੀਦਾ, ਟੋਮੀ ਬਸ।
ਸ਼ਕੀਨ
ਆ ਥੋੜਾ ਜਿਹਾ ਵੱਡਾ ਅਰਮਾਨੀ ਐਕਸਚੇਂਜ A X ਲਿਖਿਆ ਹੋਇਆ, ਐਨ ਵਾਈਟ ਕਲਰ ਦੇ ਵਿੱਚ, ਇੱਕ ਪੀਚ ਕਲਰ ਦੇ ਵਿੱਚ। ਆ ਵੀ ਕਲਰ ਅੱਜ ਬਹੁਤ ਟ੍ਰੈਂਡ ਦੇ ਵਿੱਚ ਅੱਜ ਕੱਲ, ਐਨ ਟੌਪ ਕੁਆਲਿਟੀ ਦੇ ਵਿੱਚ। ਪੂਰਾ ਤੁਹਾਨੂੰ ਲੋਗੋ ਲੋਗੋ ਮਿਲ ਜੂਗਾ, ਛੋਟੇ ਲੋਗੋ
ਛੋਟੇ ਲੋਗੋ ਆ। ਜਿੱਦਾਂ ਹੁਣ ਪਤਾ ਹੀ ਗੱਲ ਗਾਂਹ ਜਦੋਂ ਗਰਮੀਆਂ ਹੋ ਗਈਆਂ, ਵੱਡੇ ਲੋਗੋ ਵਾਲਾ ਮਤਲਬ ਤਪਣ ਲੱਗ ਪੈਂਦਾ ਬਾਹਲਾ, ਕੋਈ ਸਿਸਟਮ ਨਹੀਂ ਵੱਡੇ ਲੋਗੋ ਵਾਲਾ।
ਤਪਣ ਲੱਗ ਪੈਂਦਾ।
ਜੇ ਕੋਈ
ਟੀ-ਸ਼ਰਟ ਆਪਣੇ ਕੋਲ ਸੌ ਡੇਢ ਸੌ ਪੀਸ ਆ। ਆਹ ਦੇਖ ਲਓ,
ਆਹੋ, ਮਤਲਬ ਜਿਹੜਾ ਮਰਜ਼ੀ ਤੁਸੀਂ ਜਿੱਦਾਂ ਮਰਜ਼ੀ ਲੈ ਸਕਦੇ ਆ।
ਆਹ ਦੇਖੋ, ਆਹ ਉਹਦੇ ਵਿੱਚ ਹੀ ਕਲਰ, ਤੇ ਆਹ ਕਲਰ ਦੇਖੋ ਬਿਲਕੁਲ ਆਹ ਉੱਤੇ ਲਾਗੇ ਦਿਖਾ ਦਿਓ, A X ਲਿਖਿਆ, ਡਬਲ ਐਕਸਲ ਸਾਈਜ਼ ਪ੍ਰੋਪਰ।
ਹੂੰ
ਇਹ 'ਚ ਇੱਕ ਆਹ ਕਲਰ ਬਹੁਤ ਵਧੀਆ ਓਲਿਵ ਕਲਰ ਆ, ਖਰੇ ਪਤਾ ਨਹੀਂ ਕਿਹੜਾ ਆ ਇਹ।
ਹੂੰ
ਤੇ ਪੋਲੋ ਦੇ ਸ਼ਕੀਨ ਆਪਣੇ ਜਿਹੜੇ, ਪੋਲੋ ਦੇਖੋ, ਪੋਲੋ ਸਪੋਰਟ ਆ, ਕਲਰ ਹੀ ਬਹੁਤ ਵਧੀਆ ਸਭ ਕੇ ਆ। ਤੁਸੀਂ ਦੇਖ ਲਓ, ਇਦਾਂ ਨਹੀਂ ਵੀ ਕੋਈ ਦੱਸ ਦੂਗਾ। ਅਠਾਨਵੇਂ ਪੁਆਇੰਟ ਪੰਜ ਡਾਲਰ ਐਮ ਆਰ ਪੀ ਵੀ ਲਿਖੀ ਆ।
ਹੂੰ
ਸਕੈਨ ਕਰਕੇ ਉਹ ਫੋਨ 'ਚ ਆਪਸ਼ਨ ਆਉਣ ਲੱਗ ਪਿਆ, ਸਕੈਨ ਕਰਕੇ ਤੁਸੀਂ ਆਰਟੀਕਲ ਵੀ ਕੱਢ ਸਕਦੇ ਆ। ਤੇ ਪੂਰਾ ਬ੍ਰਾਂਡ ਦਾ ਅੱਜ ਦਾ ਸਿਸਟਮ, ਕੋਈ ਕਹਿ ਨਹੀਂ ਸਕ, ਬਾਹਰਲਾ ਬੰਦਾ ਦੱਸ ਨਹੀਂ ਸਕਦਾ ਵੀ ਕਾਪੀ ਆ। ਆਹ ਦੇਖੋ ਬੈਲੈਂਸੀਆਗਾ ਡਬਲ ਐਕਸਲ ਪ੍ਰਿੰਟ, ਇਹ ਬਹੁਤ ਚੱਲਦਾ ਅੱਜ ਕੱਲ੍ਹ। ਆਹ ਤੇ ਫਿਰ ਬ੍ਰਾਂਡ ਸੀਕੇ, ਇਹ ਤੇ ਫਿਰ ਸੀਕੇ, ਸੀਕੇ ਤੇ ਫਿਰ ਸੀਕੇ ਹੀ ਆ। ਪੂਰਾ ਤੁਰਕੀ ਇੰਪੋਰਟਡ ਦਾ ਲੱਗਾ ਹੋਇਆ ਲੋਗੋ। ਤੇ ਬੈਲੈਂਸੀਆਗਾ ਦਾ ਵਿੱਚ ਇੱਕ ਆ ਗਿਆ, ਸਕੈਨਰ ਲੱਗਾ ਹੋਇਆ ਐਨ ਪੂਰਾ।
ਜਾਂ ਤੇ ਆਪਾਂ ਹੁਣ ਇਹਦੀ ਬਾਅਦ ਚ ਦਿਖਾਉਂਦੇ ਆ, ਗਾਹਕ ਆ ਗਏ ਆ ਤੇ ਫਿਰ ਆਪਾਂ ਬਾਅਦ ਦੇ ਵਿੱਚ ਬਣਾਉਂਦੇ ਆ ਵੀਡੀਓ, ਠੀਕ ਹੈ।
ਚਲੋ ਫਿਰ ਬਾਅਦ ਚ ਬਣਾ ਲਾਂਗੇ। ਚਲੋ
ਲਓ ਜੀ, ਵਿੱਚ ਆ ਗਏ ਸੀ ਕਸਟਮਰ ਤੇ ਹੁਣ ਦੁਬਾਰਾ ਫੇਰ ਟੀ-ਸ਼ਰਟਾਂ ਦਿਖਾ ਦਿੰਨੇ ਆ। ਬੈਲਾ ਸਾਗੋ ਦੇਖੋ,
ਬੈਲੈਂਸੀਆਗਾ ਸੀਕੋ ਛੋਟੇ ਲੋਗੋ ਵਾਲੀ, M to double X L size ਆ ਸਾਰਿਆਂ 'ਚ।
ਪੂਮਾ ਪੋਲੋ। WhatsApp ਤੇ ਅਸੀਂ ਤੁਹਾਨੂੰ ਨੰਬਰ ਦੇ ਦਿੰਦੇ ਚੁਰਾਸੀ ਸੈਂਤੀ ਇਕਾਨਵੇਂ ਚੌਂਤੀ ਤਿਹੱਤਰ ਤੇ Instagram I D ਘੈਂਟ ਲੀੜੇ, ਤੇ ਤੁਸੀਂ ਬਾਹਰ ਮੰਗਾ ਸਕਦੇ ਆ ਜਿੱਥੇ ਮਰਜ਼ੀ ਆਨਲਾਈਨ ਆਰਡਰ ਕਰ ਦਿੰਦੇ। ਸਕਰੀਨਸ਼ਾਟ ਲੈ ਲਿਓ ਟੀ-ਸ਼ਰਟਾਂ ਦਾ।
ਆਹ ਸਕਰੀਨਸ਼ਾਟ ਲੈ ਕੇ ਦੱਸਤੀ।
ਆਹ ਬਿਲਕੁਲ ਛੋਟਾ ਨਾਈਕੀ ਬਾਸ।
ਹੋਰ ਵੀ ਬਹੁਤ ਆ, ਜਦੋਂ ਦੇਖਣੇ ਹੋਗੇ ਫਿਰ ਫੇਰ ਮਦਦ ਕਰ ਦਾਂਗੇ।
ਬਹੁਤ ਆ ਜੇ, ਬਾਕੀ ਕਰ ਦਵਾਂਗੇ।
ਤੇ ਕਰਦੇ ਆ ਫਿਰ ਗੱਲਾਂ ਬਾਤਾਂ ਬਾਅਦ 'ਚ। ਇੱਧਰ ਹੁਣ ਕਾਫੀ ਸਮਾਨ ਖਿੱਲਰ ਗਿਆ, ਉਹ ਵੀ ਤਹਿ ਤੂੰ ਲਾ ਕੇ ਤੇ ਫਿਰ ਕਰਦੇ ਆ। ਹੈਰੀ ਕਿ ਨਹੀਂ?
ਹੋਰ
ਹੈਰੀ ਨੇ ਅੱਜ ਸ਼ੋਅ ਵੀ ਪਾਉਣੀ ਆ ਇਹਦਾ ਮੋਟਰਸਾਈਕਲ ਕੱਲ ਜਿੱਦਾਂ ਸੱਟ ਲੱਗੀ ਡਿੱਗ ਪਿਆ ਹੈਗਾ, ਤੇ ਅੱਜ ਦੇਖਦੇ ਆ ਹਿਸਾਬ ਕਿਤਾਬ।
ਲਓ ਜੀ, ਹੁਣ ਆਪਾਂ ਆ ਗਏ, ਮੁੰਡਾ ਕਰਦਾ ਪਿਆ ਮੋਟਰਸਾਈਕਲ ਮੀਟਰ ਦਾ ਕੰਮ।
ਉਹ ਲੈਟ ਲੂਟ ਦੀ ਕੋਮ ਨਹੀਂ ਚੱਕਦੀ, ਲੈਟ ਲੂਟ ਦੀ ਕੋਮ ਨਹੀਂ ਚੱਕਦਾ।
ਹੈਂ, ਲੇਟ ਜਗਦੀ ਆ, ਥੋੜੀ ਜਗਦੀ, ਥੋੜੀ ਜਗਦੀ ਜਗਦੀ ਆ। ਜਲਦੀ ਕਰਦੇ ਯਾਰ, ਮੈਂ ਜਾਣਾ ਮੜਾ ਟਿਊਸ਼ਨ ਤੇ ਵੀ ਜਾਣਾ। ਲਓ ਜੀ, ਹੁਣ ਆਪਾਂ ਸ਼ੋ ਵੀ ਪਵਾ ਲਈ ਐਨ ਤੇ ਮੀਟਰ ਵੀ ਪਵਾ ਲਿਆ। ਹੁਣ ਵਧੀਆ ਲੱਗਦਾ, ਪਹਿਲਾਂ ਟੁੱਟਾ ਜਿਹਾ ਲੱਗਦਾ ਸੀ, ਧਵਾ ਧੂ ਵੀ ਲਿਆ ਐਨ ਸਿਰਾ।
ਲੈ ਵੀ ਸਾਡੇ ਪਿੰਡ ਛਿੰਝ ਹੋ ਗਈ ਸਟਾਰਟ। ਆਏ ਵੇ ਚੰਦਰਿਆ ਹੌਲੀ ਆ ਆਹਾ
ਚਲੋ ਦੇਖਦੇ ਕਿੰਨੀ ਕੁ ਜ਼ੋਰ ਨਾਲ ਵੱਜਦਾ। ਏ
ਪਾਪਾ ਦਾ ਜ਼ੋਰ ਦੇਖੀ।
ਐ ਐ ਜ਼ੋਰ ਨਾਲ, ਜ਼ੋਰ ਨਾਲ।
ਅਜੇ ਲੋਹੇ ਕਰ ਕੀ ਹੋ ਗਿਆ? ਉਹ ਤੈਨੂੰ ਭੈਣ ਟੈਂ ਟਾਂਕ ਦੇ ਵਿੱਚ ਹੱਥ ਮਾਰਦਾ ਸੀ ਇਹ। ਹੈਰੀ ਆ ਦੇਖ,
ਹੱਥ ਵੱਜ ਕੇ ਵਿੱਚ।
ਇਹ ਸੋਫੀ ਵੀ ਆਈਦਾ ਬਾਬੇ, ਸੋਫੀ।
ਉਹ ਨਹੀਂ ਭਰਾਵਾ।
ਆਏ ਬੱਲੇ ਹੈਰੀ।
ਲਓ ਜੀ, ਹੁਣ ਕੱਪੜੇ ਵੀ ਦਿਖਾਤੇ ਤੁਹਾਨੂੰ ਤੇ ਟੰਕ ਵੀ ਵਜਾਤਾ ਹੁਣ।
ਟਾਮਕ ਵਜਾ ਤਾਂ ਟਾਮਕ ਮਤਲਬ ਇਹ ਹੁੰਦਾ ਵੀ ਟਾਮਕ ਅੱਗੇ ਪੁਰਾਣੇ ਪਿੰਡਾਂ ਜਿਹੜੇ ਮਤਲਬ ਪੁਰਾਣੇ ਪਿੰਡਾਂ ਕਹਿੰਦਾ ਪਹਿਲਾਂ ਭਾਪੇ ਹੁਣੀ ਹੁੰਦੇ ਸੀ, ਅਸੀਂ ਵੀ ਜਦੋਂ ਆਪਣੀ ਉਮਰ ਸੀਗਾ ਜਿੱਦਾਂ ਮਤਲਬ ਲਾ ਲਓ ਵੀ ਸਾਰੀ ਸਾਰੀ ਰਾਤ ਟਾਮਕ ਵੱਜਦਾ ਹੁੰਦਾ ਸੀ।
ਸਾਰੇ ਆਦਮੀ ਵਜਾਉਂਦੇ ਹੁੰਦੇ ਸੀ, ਅਸੀਂ ਆਪ ਵੀ ਵਜਾਇਆ।
ਤੇ ਬਾਬਾ ਉਹ ਹੁਣ ਮੌਸਮ ਦਾ ਦੇਖ ਲਾ ਕਿੰਨਾ ਫਰਕ ਪਿਆ। ਮੈਨੂੰ ਅੱਜ ਬੰਦਾ ਦੱਸਦਾ ਸੀ, ਕਹਿੰਦਾ ਜੋ ਸਾਰੀ ਰਾਤ ਟਮਕ ਵੱਜਦਾ ਹੁੰਦਾ ਹੈ ਨਾ ਤੇ ਅਸੀਂ ਪਾਥੀਆਂ ਚੱਕ ਕੇ ਅੱਗ ਸੇਕਦੇ ਹੁੰਦੇ, ਮਤਲਬ ਠੰਡ ਹੁੰਦੀ ਸੀ ਹਨਾ, ਕਿੰਨੀ ਠੰਡ ਹੁੰਦੀ।
ਹਾਂ ਹਾਂ, ਏਦਾਂ ਹੀ।
ਤਾਂ ਹੁਣ ਭੋਰਾ ਠੰਡ ਨੀ ਗੀ, ਮਤਲਬ ਐਂ ਤੀ ਠੰਡ ਤਾਂ ਪਈ ਨੀ ਗੀ। ਤੇ ਬਾਬਾ ਤੂੰ ਵੀ ਟਮਕ ਵੀ ਆਉਂਦਾ ਹੀ ਰਿਹਾ ਨਾ ਜਵਾਨੀ ਵੇਲੇ?
ਬਹੁਤ ਤੂੰ ਦੇਖਿਆ, ਤੂੰ ਕਹਿੰਦਾ ਦੂਏ ਤਰ੍ਹਾਂ ਵੀ ਵਜਾਉਣ ਲੱਗ ਪੈਂਦਾ, ਕਦੀ ਕਿਸੇ ਤਰ੍ਹਾਂ ਵਜਾਉਣ ਲੱਗ ਪੈਂਦਾ,
ਆਹੋ ਆਹੋ ਆਹੋ, ਸਹੀ ਗੱਲ ਆ, ਮੈਂ
ਹੈਂ
ਕਦੀ ਕਿਸੇ ਤਰ੍ਹਾਂ।
ਦੇਖਿਆ ਸੀ ਕਦੀ ਐ ਪੈਂਤਰੇ ਕਰਦਾ ਸੀ ਹਨਾ।
ਹੈਂ
ਪਾਪਾ।
ਤੇ ਹਾਂ
ਉਹ ਮੈਂ ਤਾਂ ਢੋਲ ਵੀ ਵਜਾਉਣ ਲੱਗ ਪੈਂਦਾ ਸੀ ਵਿੱਚੇ
ਹਾਂ ਹਾਂ
ਆਹੋ, ਜਦੋਂ ਇੱਕ ਇੰਨਾ ਕੁ ਪੈਗ ਲੱਗਾ ਹੁੰਦਾ ਸੀ, ਢੋਲ ਵੀ ਫੜ ਕੇ ਗਲ 'ਚ ਪਾ ਕੇ ਉਹ ਵੀ ਡਨ
ਹੀ, ਪੁੱਛ ਲਾ।
ਹਾਂ
ਡਨ ਡਨ। ਆਹੋ, ਮੈਨੂੰ ਹੁਣ ਚੇਤਾ ਆ ਗਿਆ।
ਆਹੋ ਹਾਂ,
ਤੇ ਦੂਜੀ ਗੱਲ ਇਹ ਵੀ ਆ ਵੀ ਕੱਲ ਨੂੰ
ਇਹ ਇਹ ਟੋਕਦਾ ਵੀ ਹੁੰਦਾ ਸੀ ਮੈਨੂੰ, ਏਦਾਂ ਕਰਦਾ, ਏਦਾਂ ਕਰਦਾ,
ਬੀਬੀ ਦੇ ਲਾ।
ਉਹ ਸੇਮ ਸਿਚੁਏਸ਼ਨ
ਏਦਾਂ ਵੀ ਬੋਲਦਾ ਸੀ।
ਉਹ ਓਏ ਜਿੱਦਾਂ ਹੁਣ ਹੈਰੀ ਨੀ ਸੰਗਦਾ, ਉਦੋਂ ਮੈਂ ਵੀ ਸੰਗਦਾ ਹੁੰਦਾ, ਲੈ ਤੂੰ ਢੋਲ ਪਾ ਕੇ ਐ ਜਿਉਂ ਵਜਾਉਣ ਲੱਗ ਪੈਂਦਾ ਨਾ।
ਹੁਣ ਇੱਧਰ ਆਈ ਆ ਪਾਪਾ। ਉਹ ਸੇਮ ਸਿਚੁਏਸ਼ਨ ਹੁਣ ਇੱਧਰ ਹੈਰੀ, ਹੁਣ ਜਦੋਂ ਪਿੰਦਾ ਏਦਾਂ ਕਰਦਾ ਤਾਂ ਹੈਰੀ ਥੋੜਾ ਜਿਹਾ ਸੰਗ ਜਾਂਦਾ ਆ।
ਨਾ
ਜਿਹੜਾ ਏਦਾਂ ਏਦਾਂ ਵਜਾਉਣਾ, ਉਹ ਹਰੇਕ ਤੋਂ ਨਹੀਂ ਏਦਾਂ ਵੱਜਦਾ।
ਹੂੰ
ਕਿਹੜਾ ਸਾਈਡ ਨੂੰ ਆਇਆ ਕਰਕੇ।
ਹਾਂ,
ਜਾਂ ਤਾਂ ਉੱਥੇ ਪਾਪਾ ਇਹਨੂੰ ਪਾਪੇ ਨੂੰ ਇੱਕ ਦਿਨ ਕੱਲ ਨੂੰ ਲੈ ਜਾਂਦੇ ਜਾਂ ਟਾਂਕ ਇੱਥੇ ਲੈ ਆਉਨੇ ਹੈ।
ਚੱਲ ਹੈਰੀ, ਕੱਲ ਨੂੰ ਤੇਰੀ ਵਾਰੀ।
ਇਹ ਟਾਂਕੀ ਇੱਥੇ ਲੈ ਆਓ।
ਪਿੰਡਿਆ ਬਾਂਹ ਨਹੀਂ ਤੁਰਦੀ ਹੁਣ, ਹੋਰ ਗੱਲ ਕੋਈ ਨਹੀਂ।
ਓ ਯਾ ਕਈ ਵੀਰ ਕਹਿੰਦੇ ਹੁੰਦੇ ਵੀ ਪਾਪੇ ਤੇ ਪੱਗ ਬੰਨ੍ਹਦਿਆ ਕਰੋ, ਹੱਥ ਜਿੱਦਾਂ ਮਤਲਬ ਤਾਂ ਨੂੰ ਚੱਕ ਚੁੱਕ ਨਹੀਂ ਹੁੰਦਾ, ਫਿਰ ਮੈਨੂੰ ਹਜੇ ਬੰਨਣੀ ਨੀ ਗੀ ਆਉਂਦੀ ਹੈ ਨਾ, ਤੇ ਫੇਰ ਟੋਪੀ ਸੌਖੀ ਲੈਣੀ।
ਹੋਰ ਗੱਲ
ਤੇ ਆਪਣੇ ਹੁਣ ਕੱਲ ਨੂੰ ਅੱਠ ਤਰੀਕ ਨੂੰ ਤੇ ਨੌ ਤੇ ਦਸ ਨੂੰ ਪਿੰਡ ਕਾਲਾ ਸਿੰਘ ਟੂਰਨਾਮੈਂਟ ਵਾ, ਬਹੁਤ ਹੀ ਤਕੜਾ ਟੂਰਨਾਮੈਂਟ, ਦੋ ਹਾਰਲੇ ਮੋਟਰਸਾਈਕਲ ਰੱਖੇ ਆ, ਸਾਰਿਆਂ ਨੂੰ ਖੁੱਲਾ ਸੱਦਾ ਵੀ ਅੱਠ, ਨੌ ਤੇ ਦਸ, ਦਸ ਤਰੀਕ ਨੂੰ ਸਪੈਸ਼ਲ ਜ਼ਰੂਰ ਆਈਓ, ਕਿਉਂਕਿ ਬਹੁਤ ਤਕੜੇ ਮੈਚ ਤੇ ਲੱਖਾਂ ਦੇ ਇਨਾਮ ਤੇ ਬਹੁਤ ਠੋਕਵਾਂ ਟੂਰਨਾਮੈਂਟ ਹੋਣਾ ਤੇ ਮਤਲਬ ਬਹੁਤ ਵਧੀਆ ਵਧੀਆ ਟੀਮਾਂ ਆਉਣੀਆਂ, ਸਾਰਿਆਂ ਨੂੰ ਖੁੱਲਾ ਸੱਦਾ।
ਹੂੰ
ਤੇ ਆਪਾਂ ਵੀ ਸਾਰੀ ਦਿਹਾੜੀ ਉਧਰ ਨੂੰ ਗਰਾਊਂਡ 'ਚ ਹੀ ਰਹਿਣਾ। ਜੇ ਆਪ ਇਹ ਨਹੀਂ ਪਤਾ ਵੀ ਮੈਂ ਜੱਫੇ ਲਾਉਣੇ ਕਿ ਰੇਡਾਂ ਪਾਉਣੀਆਂ, ਰੱਬ ਹੀ ਜਾਣੇ, ਪਰ ਕੋਈ ਵਿੱਚ ਗਰਾਊਂਡ ਦੇ ਜ਼ਰੂਰ ਹੋਵਾਂਗੇ ਜਾਂ ਇੱਧਰ ਲਾਗੇ ਛਾਗੇ ਜਿਹੜੇ ਵੀ ਵੀਰਾਂ ਨੇ ਆਉਣਾ ਤੇ ਜ਼ਰੂਰ ਆਉਣ, ਖੁੱਲਾ ਸੱਦਾ ਆ ਤਾਂ ਆਪਾਂ ਸਾਰੀ ਦਿਹਾੜੀ ਰਹਿਣਾ ਉੱਥੇ, ਮਿਲ ਕੇ ਜ਼ਰੂਰ ਜਾਈਓ,
ਹਾਂ, ਓਪਨ ਚ ਖੇਡਣਾ ਹੈ। ਇਹਨਾਂ ਨੂੰ ਮਿਲ ਕੇ ਜ਼ਰੂਰ ਜਾਇਓ ਜਿਹੜੇ ਵੀ ਆਏ।
ਨਹੀਂ। ਇੱਕ ਵਾਰੀ ਮੈਂ ਖੁਦ ਜਾਂਦਾ ਸੀ ਤੇ ਤੂੰ ਕਬੱਡੀ ਉੱਥੇ ਖੇਡਦਾ ਸੀ ਆਪਣੇ ਅਹ, ਸਕੂਲ ਚ, ਲਵਲੀ ਵੀ ਟੀਮ ਆਈਆਂ ਸੀ
ਠੀਕ ਹੈ। ਪਹਿਲੇ ਛੋਟੀ ਉਮਰ 'ਚ ਮੈਂ ਵਧੀਆ ਕਬੱਡੀ ਖੇਲੀ ਆ, ਜਿਨ੍ਹਾਂ ਨੇ ਪਹਿਲਾਂ ਪਹਿਲਾਂ ਮੈਨੂੰ ਦੇਖਿਆ ਉਹ ਬਾਅਦ ਦੇ ਫਿਰ ਤੁਹਾਨੂੰ ਪਤਾ ਹੀ ਆ, ਲ- ਕਬੱਡੀ ਹੁੰਦੀ ਤਪੱਸਿਆ ਮੰਗਦੀ ਲੰਮਾ ਟਾਈਮ, ਤੇ ਜਦੋਂ ਆਪਾਂ ਥੋੜਾ ਚਿਰ ਖੇਡ ਗਏ ਫਿਰ ਇੱਧਰ ਉੱਧਰ ਹੋਰ ਕੰਮਾਂ 'ਚ ਤੈਨੂੰ ਪਤਾ ਹੋ ਜਾਂਦਾ ਨਾ ਹਿਸਾਬ ਕਿਤਾਬ ਜਿਹਾ, ਫੇਰ ਬੰਦੇ ਕਬੱਡੀ ਬਹੁਤ ਪ੍ਰੀਖਿਆ ਲੈਂਦੀ ਆ।
ਤੇ ਉਹ ਫੇਰ।
ਸਾਡੇ ਪਿੰਡ ਦੇ ਵਿੱਚ ਬਹੁਤ ਤਗੜੇ ਤਗੜੇ ਪਲੇਅਰ ਉੱਠੇ ਆ, ਹੁਣ ਵੀ ਸਾਡੇ ਪਿੰਡ 'ਚ ਬਹੁਤ ਤਗੜੇ ਤਗੜੇ ਪਲੇਅਰ ਆ, ਤੇ ਤੁਸੀਂ ਆ ਕੇ ਦੇਖਿਓ ਤੇ ਬਹੁਤ ਵਧੀਆ ਮੇਲਾ ਲੱਗਣਾ ਆ। ਤੇ ਓਕੇ ਬਾਏ, ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ ਰਹੋ ਤੇ ਸਾਡਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਓ YouTube ਤੇ, ਤਾਂ ਜੋ ਜਿਹੜਾ ਵੀ ਸਾਡਾ ਬਲੌਗ ਆਉਂਦਾ, ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਆ, ਮੈਸੇਜ ਕਰਕੇ ਜਰੂਰ ਦੱਸਿਆ ਕਰੋ। ਤੇ ਅਗਲੇ ਬਲੌਗ ਦੇ ਵਿੱਚ ਅਸੀਂ ਇੱਕ ਮਹੀਨੇ ਦੇ ਵਿੱਚ ਇਦਾਂ ਦਾ ਬਲੌਗ ਬਣਾਇਆ ਕਰਨਾ ਜਿਹੜੇ ਤੁਹਾਡੇ ਮੈਸੇਜਾਂ ਦੇ ਜਵਾਬ ਦਿਆ ਕਰਨੇ ਆ।
ਇਹਦੇ ਥੱਲੇ ਕਮੈਂਟ ਕਰਨ ਤੂੰ ਕਿ ਜਿਨ੍ਹਾਂ ਦੇ ਲੈ।
ਇਹਦੇ ਥੱਲੇ ਕਮੈਂਟ ਕਰਿਓ ਕੀ ਪੁੱਛਣਾ ਚਾਹੁੰਦੇ, ਕੀ ਗੱਲਬਾਤ, ਕੱਲਾ ਕੱਲਾ ਕਮੈਂਟ ਅਸੀਂ ਹੁਣ ਜਿੱਦਾਂ ਮਤਲਬ ਜਿਹੜਾ ਸਾਨੂੰ ਲੱਗਿਆ ਕਰੂਗਾ ਉਹ ਲਿਖ ਲਿਆ ਕਰਨਾ ਕਾਪੀ ਤੇ, ਤੇ ਫਿਰ ਇੱਕ ਬਲੌਗ ਇਦਾਂ ਦਾ ਬਣਾਇਆ ਕਰਨਾ ਤੁਹਾਡੇ ਸਾਰੇ ਕਮੈਂਟਾਂ ਦਾ ਜਿਸ 'ਚ ਜਵਾਬ ਦਿਆ ਕਰਨਾ। ਤੇ ਓਕੇ ਬਾਏ, ਜਿਉਂਦੇ ਵਸਦੇ ਰਹੋ, ਖਾ ਲਓ ਰੋਟੀ ਤੇ ਅਸੀਂ ਵੀ ਲੱਗੇ ਖਾਣ।
ਇਹ ਵੀ ਜਦੋਂ ਦੇਖ ਲਾ ਹੁਣ ਆਪਾਂ ਆਏ ਤਾਂ ਹੁਣ ਰੋਟੀ ਖਾਧੀ ਇਹਨੇ।
ਹੁਣ ਖਾਧੀ ਬਣੀ ਰੋਟੀ ਆ ਦੇ।
ਹੁਣ ਕਰਦੀ ਸੀ।
ਜਿਹਦੇ ਵਾਸਤੇ ਰਹੋ ਉਹ ਵਾਸਤੇ।
ਇਹ ਵੀ ਗੱਲ ਇਦਾਂ ਵੀ ਜਿਹੜਾ ਘਰ 'ਚ ਇਹ ਵੀ ਰੱਖਣਾ ਨਾ, ਇਹ ਆਉਂਦੀ ਸਾਨੂੰ ਸਾਰਿਆਂ ਨੂੰ ਕੱਲੇ ਕੱਲੇ ਨੂੰ ਚੁੰਬੜਨਾ, ਇਹ ਸੁੱਖ ਮਨਾਉਂਦੀ ਆਪਣੇ ਮਾਲਕ ਦੀ।
ਸਹੀ ਗੱਲ ਆ।
ਕੋਈ ਵੀ ਜਦੋਂ ਆਪਾਂ ਘਰ 'ਚ ਦਰਵੇਸ਼ ਨੂੰ ਰੱਖਦੇ ਆ ਨਾ, ਉਹ ਉਡੀਕਦੇ ਰਹਿੰਦੇ ਆ।
ਦੇਖ ਤਾਂ ਲੈ ਵਿੱਚ ਕਿੱਦਾਂ। ਮਾਣੋ ਤੇਰੀਆਂ ਗੱਲਾਂ ਕਰਦੇ ਅਸੀਂ, ਮਾਣੋ ਤੇਰੀ ਗੱਲ ਕਰਦੇ ਅਸੀਂ ਬੁੱਗੀ। ਆਹੋ ਉਹਨੂੰ ਪਤਾ ਟੀਵੀ ਦੇਖਦੀ ਹਟੀ ਇੱਧਰ
ਇਹ ਤਾਂ ਕਈ ਬਾਕੀ ਕਹੋ, ਇਹ ਡਾਂਸ ਹੀ ਕਰਾਉਂਦੇ।
ਅਸੀਂ ਅਸੀਂ ਹੈ ਨਾ ਦੋ ਤਿੰਨ ਕੁੱਤੇ ਰੱਖੇ ਆ, ਜਿੱਦਾਂ ਮਤਲਬ ਲਾ ਲਓ ਵੀ ਦਰਵੇਸ਼ ਹੀ ਹੁੰਦੇ, ਦੋ ਤਿੰਨ ਰੱਖੇ ਮੰਜਿਆਂ ਦੇ ਗਜਾਲੇ।
ਗਾਣੇ।
ਮੰਮੀ ਸਾਡੀ ਕਹਿੰਦੀ ਭਿੰਦਿਆ ਮਸੀਂ ਇੱਕ ਅੱਗੇ ਭੇਜ ਦਿੱਤਾ ਦਿੱਤੀ ਸੀਗੀ ਕੁੱਤੀ, ਹੁਣ ਫੇਰ ਮਗਰ ਰੌਕਸੀ ਸੀਗੀ ਵੀ ਹੁਣ ਫੇਰ ਰੱਖ ਲਈ।
ਅੱਗੇ ਰੌਕਸੀ ਹੁੰਦੀ ਸੀਗੀ।
ਨਾ ਸਾਡੇ ਕੋਈ ਛੱਡ ਹੁੰਦੇ ਆ ਨਾ ਬਾਤ ਤੇ ਪੈ ਜਾਂਦਾ, ਕਿਉਂਕਿ ਅਸੀਂ ਉੱਦਾਂ ਨਹੀਂ ਨਾ ਬੰਨੀ ਨਾ ਕਦੀ, ਇਦਾਂ ਹੀ ਮੰਜਿਆਂ ਤੇ ਤੁਰੀ ਫਿਰਦੀ ਰਹਿੰਦੀ।
ਇਹ ਇੱਕ ਗੱਲ ਆ, ਕਿਸੇ ਨੇ ਕਹਿਣਾ ਗੰਦੀ ਆ ਫਲਾਨਾ, ਅਸੀਂ ਬਾਹਰ ਨਹੀਂ ਲੈ ਕੇ ਜਾਂਦੇ, ਇਹ ਹਮੇਸ਼ਾ ਘਰੇ ਹੀ ਰਹਿੰਦੀ ਤੇ ਸੁਥਰੀ ਰਹਿੰਦੀ ਆ।
ਸਾਡਾ ਮੈਂਬਰ ਹੀ ਆ। ਹਾਂ, ਬਾਹਰ ਨੂੰ ਘਰੇ ਹੀ ਰਹਿੰਦੀ ਆ ਤੇ ਸੁਥਰੀ ਰਹਿੰਦੀ ਆ, ਰੋਜ਼ ਤਿੰਨ ਵਾਰੀ ਨਹਾਉਂਦੀ ਆ ਸੁਥਰੀ। ਤੇ ਸਿਖਰ ਸਾਡੇ ਐਨ ਇਹਨੇ ਗੁਲਗੁਲਿਆਂ ਨਾਲ ਐਨ ਢੇਰੀਆਂ ਲਾਈਆਂ, ਇਹਨੇ ਜਾਣਾ ਸਿਖਰ ਕਰਕੇ ਆਉਣਾ, ਮਤਲਬ ਆਪ ਹੀ ਫੇ ਪੈਰ ਪੂੰਝ ਕੇ ਆਉਂਦੀ ਆ।
ਆ ਲੈ, ਇਹਨੇ ਬੂਹਾ ਖੋਲ ਕੇ ਘੀਸੀਆਂ ਕਰਦੀ ਆ।
ਆਹ ਹੀਸਿਆਂ ਕਰਦੀ, ਮੂੰਹ ਪੂੰਝਦੀ ਆ, ਬੁਰਸ਼ ਬੁਰਸ਼ ਕਰਕੇ ਨਹਾ ਧੋ ਕੇ ਤੇ ਕਿੱਦਾਂ ਬੈਠੀ ਆ।
ਲੈ ਤਾਂ ਹਨਾ ਮਾਣੋ,
ਹਮ।
ਇਹ ਤਾਂ ਡਾਂਸ ਬਹੁਤ ਸੋਹਣਾ ਕਰਦੀ ਹੈ, ਡਾਂਸ ਇਹ ਤੇ।
ਇਹ ਹੈਰੀ ਨਾਲ ਵੀ ਰਜਾਈ 'ਚ ਹੀ ਸੌਣਾ ਇਹਨੇ, ਜਿੱਦਾਂ ਐਨ ਨਿਆਣੇ ਸੌਂਦੇ ਤੇ ਇੱਥੇ ਮੰਮੀ ਨਾਲ ਵੀ ਇਦਾਂ ਹੀ ਸੌਣਾ ਜਿੱਦਾਂ ਨਿਆਣੇ ਸੌਂਦੇ ਹੁੰਦੇ। ਸਾਡੇ ਬਾਲ ਵੀ ਲੱਗਦੇ ਆ ਮਾੜੇ ਮੋਟੇ ਰਜਾਈਆਂ ਨੂੰ, ਪਰ ਹੁਣ ਅਸੀਂ ਪਰਵਾਹ ਨਹੀਂ ਕਰੀਦੀ ਕਿਉਂਕਿ ਇਹਨਾਂ ਤੇ ਹੀ ਇੰਨਾ ਪੈ ਗਿਆ, ਛੱਡ ਨਹੀਂ ਹੁੰਦੀ ਹੈਨਾ।
ਪਤਾ ਇਹਨੂੰ ਵੀ ਇਹਦੀਆਂ ਗੱਲਾਂ ਕਰਦੇ। ਕੀ ਕਰੀਏ ਹੁਣ ਹਨਾ ਮਾਣੋ, ਕੀ ਕਰੀਏ?
ਅਸੀਂ ਇਹਦੇ ਲਈ ਬੜੇ ਗੱਦੇ ਗੁੱਦੇ ਲਿਆਂਦੇ, ਸੋਫੇ ਸੈਟਿੰਗ ਕੀਤੀ, ਪਰ ਹੁਣ ਇਹ ਬੈੱਡ ਹੀ ਮੰਜਿਆਂ ਤੇ ਗਈ ਆ, ਕੀ ਕਰੀਏ।
ਉਹਨੂੰ ਸਾਰਾ ਪਤਾ ਵੀ ਇਹਦੀ ਕਿ ਮੇਰੀ ਗੱਲ ਕਰਦੇ।
ਨਿਆਣਾ ਬੈਠਾ ਹੁੰਦਾ ਜਿੱਦਾਂ।
ਮੰਜੇ ਵੀ ਬੁਣੇ ਇਹਦੇ ਲਈ ਛੋਟੇ ਛੋਟੇ ਤੈਨੂੰ।
ਇਹ ਜਿੱਦਾਂ ਹੁਣ ਸਾਡੇ ਘਰ 'ਚ ਇੱਕ ਕੁੜੀ ਵੀ ਹੈ ਨਹੀਂ ਸੀ ਕੋਈ, ਸਮਝ ਲਓ ਇਹ ਕੁੜੀਆਂ ਵਾਲਾ ਹਿਸਾਬ ਹੋ ਗਿਆ, ਇਹ ਵੀ ਮਤਲਬ ਇੱਕ ਮੈਂਬਰ ਹੀ ਬਣ ਗਿਆ।
ਮਾਣੋ ਆਜਾ।
ਹੈਗੀਆਂ ਸਾਰੇ ਕੁੜੀਆਂ ਦੋ,
ਹੂੰ ਕੌਣ?
ਕਿਹੜੀਆਂ ਕੁੜੀਆਂ?
ਬੀਬੀ ਦਾ ਮੰਮੀ।
ਮ- ਲੈ ਕੁੜੀਆਂ
ਉਹ ਮੰਮੀ ਆ, ਉਹ ਘਰ ਵਾਲੀ। ਮੈਂ ਸਾਡੀਆਂ ਕੋਈ ਇਦਾਂ ਥੋੜਾ ਹੁੰਦੀਆਂ ਜਿਹੜਾ ਨਿਆਣੇ ਨਿਆਣਾ
ਉਹ ਕੁੜੀਆਂ ਨੇ ਗਿਆ ਇਹ, ਹਜੇ ਤੂੰ ਨਿਆਣਾ ਆ।
ਜਿੱਦਾਂ ਤੇਰੀ ਭੈਣ ਹੁੰਦੀ ਕੋਈ, ਮਤਲਬ ਵੀ ਨਿਆਣਾ ਹੁੰਦਾ ਕੋਈ।
ਨਿਆਣਾ ਕੋਈ ਹੁੰਦਾ, ਮਤਲਬ ਇਦਾਂ ਵੀ ਇੱਕ ਘਰ ਦਾ ਮੈਂਬਰ ਹੀ ਬਣ ਗਿਆ। ਹੁਣ ਇਹਦੇ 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 ਸਣੇ ਅਸੀਂ ਛੇ ਜਣੇ ਹੋ ਗਏ।
ਹੁਣ ਤੂੰ ਵੱਡਾ ਹੋ ਗਿਆ ਆ। ਹੂੰ।
ਓਕੇ ਬਾਏ, ਜੂੰਦੇ ਬਾਦੇ ਰਹੋ ਤੇ ਦੱਸਿਓ ਕਿਹਨੂੰ ਕਿਹਨੂੰ ਡੌਗ ਨਾਲ ਮਤਲਬ ਇੰਨਾ ਇੰਨਾ ਪਿਆਰ ਆ, ਉਹ ਵੀ ਮੈਸੇਜ ਕਰਕੇ ਦੱਸਿਓ ਤੇ ਕਿਹੜੀ ਕਿਹੜੀ ਨਸਲ ਰੱਖੀ ਹੈ। Bye bye.